ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਲਾਜ਼ੋ ਦੀ ਕਟਿੰਗ ਦਿਖਾਈ ਸੀ ਤੇ ਅੱਜ ਆਪਾਂ ਤੁਹਾਨੂੰ ਸਟਿਚਿੰਗ ਕਰਕੇ ਦੱਸਾਂਗੇ ਵੀ ਪਲਾਜ਼ੋ ਦੀ ਸਟਿਚਿੰਗ ਕਿੱਦਾਂ ਹੁੰਦੀ ਹੈ। ਸਭ ਤੋਂ ਪਹਿਲਾਂ ਜੀ ਆਪਾਂ ਇਸ ਤਰ੍ਹਾਂ ਆਸਣ ਦੀ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਜੀ ਆਪਾਂ ਆਸਣ ਵਾਲੀ ਸਿਲਾਈ ਲਗਾਵਾਂਗੇ। ਇਹ ਵਾਲੀ ਸਿਲਾਈ ਆਪਾਂ ਸਿਰੇ ਤੱਕ ਨਹੀਂ ਲਗਾਉਣੀ ਹੈਗੀ। ਇਹ ਤੁਸੀਂ ਦੇਖੋ, ਇਹ ਦੇਖ ਸਕਦੇ ਹੋਗੇ, ਇੱਥੇ ਤੱਕ ਆਪਾਂ ਜਿੱਥੇ ਤੱਕ ਮਾਰਕ ਕੀਤਾ ਇੱਥੇ ਤੱਕ ਸਿਲਾਈ ਲਗਾ ਕੇ ਆਪਾਂ ਧਾਗਾ ਕੱਟ ਕਰ ਲੈਣਾ ਗਾ। ਬਸ ਇੰਨਾ ਹਿੱਸਾ ਆਪਾਂ ਛੱਡ ਦੇਣਾ ਗਾ, ਇੰਨੇ ਹਿੱਸੇ 'ਤੇ ਹੀ ਆਪਾਂ ਸਿਲਾਈ ਲਗਾਉਣੀ ਹੈਗੀ। ਇਸ ਤਰ੍ਹਾਂ ਹੀ ਆਪਾਂ ਦੂਸਰੇ ਆਪਣੇ ਜਿਹੜੇ ਬੈਕ ਵਾਲਾ ਪਾਸਾ ਹੈਗਾ ਉਸ 'ਤੇ ਵੀ ਆਪਾਂ ਇਸ ਤਰ੍ਹਾਂ ਹੀ ਸਿਲਾਈ ਲਗਾਉਣੀ ਆ। ਆਸਣ ਵਾਲੀ ਸਿਲਾਈ ਜਦੋਂ ਲਗਾਉਣੀ ਹੈਗੀ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਹੈਗੀ। ਇਸ ਤਰ੍ਹਾਂ ਸਿਲਾਈ ਲਗਾ ਕੇ ਇਹ ਵਾਲੀ ਸਿਲਾਈ ਨਾਲ ਆਪਾਂ ਇਹ ਬੰਦ ਨਹੀਂ ਕਰਨਾ ਹੈਗਾ ਆਸਣ, ਇਹ ਵੀ ਆਪਾਂ ਇੱਥੋਂ ਹੀ ਧਾਗਾ ਕੱਟ ਕਰ ਲੈਣਾ ਗਾ। ਹੁਣ ਆਪਾਂ ਇਸ ਨੂੰ ਸਿੱਧਾ ਕਰ ਲੈਣਾ ਗਾ ਤੇ ਹੁਣ ਅੱਗੇ ਵਾਲਾ ਪਾਸਾ ਵੀ ਆਪਾਂ ਇਸ ਤਰ੍ਹਾਂ ਸਿੱਧਾ ਕਰਕੇ ਇਸ ਤਰ੍ਹਾਂ ਰੱਖ ਲੈਣੇ ਆ, ਦੋਵੇਂ ਪਾਸੇ ਜੋੜ ਲੈਣੇ ਨੇ। ਦੋਵੇਂ ਜੋੜਨ ਤੋਂ ਬਾਅਦ ਹੁਣ ਆਪਾਂ ਇਸ ਦੇ ਉੱਪਰ ਸਿਲਾਈ ਲਗਾਵਾਂਗੇ। ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਸਣ ਵਾਲੀ ਸਿਲਾਈ ਜੇ ਆਪਾਂ ਇਸ ਤਰ੍ਹਾਂ ਲਗਾਈਏ ਤਾਂ ਕਦੇ ਵੀ ਆਪਣੇ ਪਜਾਮਾ ਉੱਪਰ ਨੂੰ ਨਹੀਂ ਪਲਾਜ਼ੋ ਚੱਕਿਆ ਜਾਂਦਾ ਹੈਗਾ, ਬਿਲਕੁਲ ਸਿੱਧਾ ਰਹਿੰਦਾ ਗਾ, ਬਿਲਕੁਲ ਖਿੱਚ ਨਾ ਪੌਂਚੇ 'ਤੇ ਖਿੱਚ ਪੈਂਦੀ ਹੈਗੀ ਅਤੇ ਨਾ ਹੀ ਆਸਣ ਵਾਲੀ ਜਗ੍ਹਾ ਖਿੱਚ ਪੈਂਦੀ ਹੈਗੀ ਵੀ ਪਜਾਮਾ ਉੱਪਰ ਨੂੰ ਚੱਕਿਆ ਜਾਊਗਾ। ਤੁਸੀਂ ਧਿਆਨ ਨਾਲ ਦੇਖਿਓ ਵੀ ਆਪਾਂ ਓਨਾ ਹਿੱਸਾ ਕਿਉਂ ਛੱਡਿਆ ਸੀਗਾ, ਉਸ ਨੂੰ ਆਪਾਂ ਬੰਦ ਕਿਉਂ ਨਹੀਂ ਕੀਤਾ। ਇਸ ਤਰ੍ਹਾਂ ਜੀ ਆਪਾਂ ਹੁਣ ਆਹ ਵਾਲੀ ਸਿਲਾਈ ਲਗਾ ਲੈਣੀ ਹੈਗੀ। ਹੌਲੀ ਹੌਲੀ ਜੀ ਆਪਾਂ ਸਿਲਾਈ ਲਗਾ ਲੈਣੀ ਹੈ। ਆਪਣੀ ਸਿਲਾਈ ਹੋ ਗਈ ਕੰਪਲੀਟ। ਤੁਸੀਂ ਚਾਹੋ ਤਾਂ ਇਸ ਨੂੰ ਡਬਲ ਕਰ ਸਕਦੇ ਹੋਗੇ, ਚਾਹੋ ਤਾਂ ਇਸ ਤਰ੍ਹਾਂ ਸਿੰਗਲ ਹੀ ਰੱਖ ਸਕਦੇ ਹੋਗੇ। ਇਸ ਤਰ੍ਹਾਂ ਹੀ ਜੀ ਆਪਾਂ ਦੂਸਰੇ ਪਾਸੇ ਸਿਲਾਈ ਲਗਾ ਲੈਣੀ ਹੈਗੀ, ਧਾਗਾ ਕੱਟ ਨਹੀਂ ਕਰਨਾ ਹੈਗਾ, ਨਾਲ ਹੀ ਆਪਾਂ ਦੂਸਰੇ ਪਾਸੇ ਵੀ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਟਾਈਮ ਆਪਾਂ ਇਹ ਜ਼ਰੂਰ ਧਿਆਨ ਰੱਖਣਾ ਗਾ ਵੀ ਜਿਹੜਾ ਕੰਨੀ ਵਾਲਾ ਹਿੱਸਾ ਨਾ ਉਹ ਮਤਲਬ ਸਿਲਾਈ ਦੇ ਅੰਦਰ ਨਾ ਆਵੇ, ਇੱਧਰ ਬਾਹਰਲੇ ਪਾਸੇ ਹੀ ਰਹੇ, ਜਿੱਦਾਂ ਆਪਾਂ ਤੁਹਾਨੂੰ ਮਾਰਕ ਕਰਕੇ ਦਿਖਾਇਆ ਗਾ। ਫਿਰ ਉਹ ਕੀ ਹੁੰਦਾ ਗਾ, ਜਦੋਂ ਆਪਾਂ ਇਹਨੂੰ ਪਜਾਮੇ ਨੂੰ ਪਲਾਜ਼ੋ ਨੂੰ ਸਿੱਧਾ ਕਰਾਂਗੇ ਤਾਂ ਕੰਨੀ ਦਿਖਦੀ ਜੀ ਬਹੁਤ ਬੁਰੀ ਲੱਗਦੀ ਹੈਗੀ। ਉਹ ਕਦੇ ਵੀ ਆਪਾਂ ਸਿਲਾਈ ਦੇ ਵਿੱਚ ਨਹੀਂ ਲੈ ਕੇ ਆਉਣੀ, ਕੋਈ ਵੀ ਚੀਜ਼ ਸਟਿਚ ਕਰਨੀ ਹੋਵੇ ਚਾਹੇ ਆਪਾਂ ਉਸਨੂੰ ਆਪਾਂ ਸਿਲਾਈ ਦੇ ਅੰਦਰਲੇ ਪਾਸੇ ਹੀ ਰੱਖਣਾ ਹੈਗਾ ਕੰਨੀ ਨੂੰ। ਇਸ ਤਰ੍ਹਾਂ ਜੀ ਆਪਣੀ ਹੁਣ ਇਹ ਵਾਲੀ ਸਿਲਾਈ ਵੀ ਹੋ ਗਈ ਕੰਪਲੀਟ।
ਹੁਣ ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਵਿਚਲੀ ਸਿਲਾਈ ਲਗਾਵਾਂਗੇ। ਹੁਣ ਆਪਾਂ ਇੱਧਰਲੇ ਪਾਸੋਂ ਇੱਧਰਲੇ ਪਾਸੇ ਸਿਲਾਈ ਲਗਾ ਲੈਣੀ ਹੈਗੀ। ਤੁਸੀਂ ਦੇਖਿਓ ਵੀ ਦੋ ਵਾਰੀ ਆਪਾਂ ਬੈਕ ਕੀਤੀ ਆ ਤਾਂ ਕਿ ਨੀਚੇ ਤੋਂ ਉਹ ਧਾਗਾ ਉਧੜੇ ਨਾ। ਵੈਸੇ ਜ਼ਿਆਦਾਤਰ ਕੀ ਹੁੰਦਾ ਗਾ, ਜਦੋਂ ਆਪਾਂ ਪਲਾਜ਼ੋ ਘਰੇ ਸਟਿਚ ਕਰਦੇ ਆਂਗੇ ਤਾਂ ਆਪਾਂ ਇਹ ਵਾਲੀ ਸਿਲਾਈ ਦੇ ਨਾਲ ਪਜਾਮੇ ਨੂੰ ਬੰਦ ਕਰਦੇ ਹਾਂ। ਇਹ ਵਾਲੀ ਸਿਲਾਈ ਹੀ ਨਾਲ ਹੀ ਆਪਾਂ ਬੰਦ ਕਰਦੇ ਹਾਂ, ਆਸਣ ਵਾਲੀ ਸਿਲਾਈ ਸਿਰੇ ਤੱਕ ਲਗਾ ਲੈਂਦੇ ਹਾਂ ਅਤੇ ਇਸ ਸਿਲਾਈ ਨਾਲ ਬੰਦ ਕਰਦੇ ਹਾਂ। ਅਤੇ ਅੱਜ ਆਪਾਂ ਤੁਹਾਨੂੰ ਇਹ ਦੱਸਿਆ ਗਾ ਵੀ ਇਸ ਤਰ੍ਹਾਂ ਇਸ ਸਿਲਾਈ ਦੇ ਨਾਲ ਆਪਾਂ ਪਲਾਜ਼ੋ ਨੂੰ ਬੰਦ ਨਹੀਂ ਕਰਨਾ। ਇਹ ਵਾਲੀ ਸਿਲਾਈ ਨੂੰ ਆਪਾਂ ਇੱਥੋਂ ਚਾਹੇ ਬੈਕ ਲੈ ਜਾਓ, ਚਾਹੇ ਦੂਸਰੇ ਪਾਸੇ ਮਾਰ ਲਓ ਸਿਲਾਈ, ਚਾਹੇ ਤੁਸੀਂ ਇਹ ਸਿਲਾਈ ਨੂੰ ਡਬਲ ਕਰ ਸਕਦੇ ਹੋਗੇ ਇਸ ਤਰ੍ਹਾਂ। ਚਾਹੇ ਤੁਸੀਂ ਡਬਲ ਨਹੀਂ ਕਰਨੀ ਤਾਂ ਇਸ ਸਿਲਾਈ ਦੇ ਨਾਲ ਹੀ ਅਗਲੀ ਸਿਲਾਈ ਇਸ ਤਰ੍ਹਾਂ ਮਾਰ ਸਕਦੇ ਹੋਗੇ। ਆ ਦੇਖੋ ਜੀ, ਆਪਾਂ ਦੂਸਰੇ ਪਾਸੇ ਵੀ ਸਿਲਾਈ ਲਗਾ ਲਈ। ਜ਼ਿਆਦਾਤਰ ਆਪਾਂ ਨੂੰ ਕੀ ਪ੍ਰੋਬਲਮ ਆਉਂਦੀ ਹੈ ਜੀ, ਆਪਾਂ ਜਦੋਂ ਪਜ ਪਲਾਜ਼ੋ ਜਾਂ ਪਜਾਮਾ ਸਟਿਚ ਕਰ ਲੈਂਦੇ ਹਾਂ ਨਾ, ਆਪਾਂ ਨੂੰ ਮਤਲਬ ਪੌਂਚੇ ਤੋਂ ਉੱਪਰ ਨੂੰ ਆਸਣ ਵੱਲ ਨੂੰ ਖਿੱਚ ਪੈਂਦੀ ਹੈਗੀ। ਇਸ ਤਰ੍ਹਾਂ ਜੇ ਆਪਾਂ ਆਸਣ ਵਾਲੀ ਸਿਲਾਈ ਦੇ ਨਾਲ ਬੰਦ ਕਰਦੇ ਆਂਗੇ, ਆਸਣ ਵਾਲੀ ਸਿਲਾਈ ਇਸ ਤਰ੍ਹਾਂ ਲਗਾਉਂਦੇ ਆਂਗੇ, ਤਾਂ ਕਦੇ ਵੀ ਆਪਾਂ ਨੂੰ ਖਿੱਚ ਨਹੀਂ ਪੈਂਦੀ ਹੈਗੀ। ਆਪਾਂ ਹੁਣ ਆਹ ਦੇਖੋ ਜੀ, ਇਹ ਤਾਂ ਕਰਕੇ ਛੱਡਿਆ ਸੀ। ਹੁਣ ਆਪਾਂ ਇਹ ਸਿਲਾਈ ਦੇ ਨਾਲ ਆਪਣੇ ਪਲਾਜ਼ੋ ਨੂੰ ਬੰਦ ਕਰਾਂਗੇ। ਹੁਣ ਆਪਾਂ ਇੱਥੇ ਦੁਬਾਰਾ ਸਿਲਾਈ ਲਗਾ ਲੈਣੀ ਹੈਗੀ। ਨਾਲੇ ਤਾਂ ਜੀ ਆਪਣੀ ਸਿਲਾਈ ਡਬਲ ਹੋ ਗਈ ਅਤੇ ਨਾਲੇ ਆਪਣਾ ਇਹ ਵਾਲੀ ਮਤਲਬ ਕਿ ਜਿਹੜਾ ਹਿੱਸਾ ਛੱਡਿਆ ਸੀਗਾ ਇਹਨੂੰ ਆਪਾਂ ਬੰਦ ਕਰਤਾ। ਜੇ ਆਪਾਂ ਆਸਣ ਵਾਲੀ ਸਿਲਾਈ ਦੇ ਨਾਲ ਬੰਦ ਕਰਾਂਗੇ ਪਲਾਜ਼ੋ ਦੀ ਸਿਲਾਈ ਤਾਂ ਕਦੇ ਵੀ ਆਪਣੇ ਆਸਣ ਵਿੱਚ ਖਿੱਚ ਨਹੀਂ ਪਊਗੀ, ਪੌਂਚੇ ਤੋਂ ਉੱਪਰ ਨੂੰ ਨਹੀਂ ਚੱਕਿਆ ਜਾਊਗਾ, ਬਿਲਕੁਲ ਵੀ ਖਿੱਚ ਨਹੀਂ ਪਊ, ਬਿਲਕੁਲ ਵੀ ਵਲ ਨਹੀਂ ਪੈਣਗੇ। ਹੌਲੀ ਹੌਲੀ ਜੀ ਆਪਾਂ ਸਿਲਾਈ ਲਗਾ ਲੈਣੀ ਆ। ਨੀਚੇ ਧਿਆਨ ਰੱਖਣਾ ਵੀ ਕੱਪੜਾ ਨੀਚੇ ਨਾ ਆ ਜਾਵੇ, ਵਲ ਨਾ ਪੈ ਜਾਣ। ਇਸ ਤਰ੍ਹਾਂ ਜੀ ਆਪਣੀ ਸਿਲਾਈ ਨਾਲ ਤਾਂ ਆਸਣ ਵਾਲੀ ਡਬਲ ਹੋ ਗਈ।
ਇਹ ਵਾਲੀ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਨੀਚੇ ਪੌਂਚੇ ਵਾਲੀ ਸਿਲਾਈ ਲਗਾਵਾਂਗੇ। ਧਾਗਾ ਕਰ ਲੈਣਾ ਜੀ ਆਪਾਂ ਕੱਟ ਤੇ ਪਲਾਜ਼ੋ ਨੂੰ ਕਰ ਲੈਣਾ ਜੀ ਆਪਾਂ ਸਿੱਧਾ। ਇਸ ਤਰ੍ਹਾਂ ਪਲਾਜ਼ੋ ਨੂੰ ਸਿੱਧਾ ਕਰਕੇ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਕਿਤੇ ਕੋਈ ਵਲ ਨਹੀਂ ਪਿਆ ਹੈਗਾ। ਇਸ ਤਰ੍ਹਾਂ ਜੀ ਆਪਾਂ ਇਹ ਸਿਲਾਈ ਦੇ ਨਾਲ ਬੰਦ ਕੀਤਾ ਗਾ, ਇਹ ਸੈਂਟਰ ਵਾਲੀ ਸਿਲਾਈ ਦੇ ਨਾਲ ਆਪਾਂ ਨਹੀਂ ਬੰਦ ਕੀਤਾ ਹੈਗਾ। ਜਦੋਂ ਆਪਾਂ ਸੈਂਟਰ ਵਾਲੀ ਨੀਚੇ ਵਾਲੀ ਸਿਲਾਈ ਦੇ ਨਾਲ ਬੰਦ ਕਰਦੇ ਹਾਂ, ਫਿਰ ਆਪਣੇ ਆਸਣ ਵਿੱਚ ਵੀ ਖਿੱਚ ਪੈਂਦੀ ਹੈਗੀ ਤੇ ਪੌਂਚਿਆਂ ਤੋਂ ਵੀ ਉੱਪਰ ਨੂੰ ਪਲਾਜ਼ੋ ਚੱਕਿਆ ਜਾਂਦਾ ਹੈਗਾ। ਹੁਣ ਆਪਾਂ ਜੀ ਇਹ ਵਾਲੀ ਸਿਲਾਈ ਲਗਾਵਾਂਗੇ ਮੂਹਰੀ ਵਾਲੀ। ਇਸ ਤਰ੍ਹਾਂ ਜੀ ਆਪਾਂ ਦੋ ਦੋ ਇੰਚ ਨੀਚੇ ਫੋਲਡਿੰਗ ਵਾਸਤੇ ਛੱਡਿਆ ਸੀਗਾ, ਉਹ ਹੁਣ ਆਪਾਂ ਫੋਲਡ ਕਰਕੇ ਸਿਲਾਈ ਲਗਾ ਲੈਣੀ ਹੈਗੀ। ਆ ਦੇਖੋ ਜੀ, ਆਪਾਂ ਨੀਚੇ ਫੋਲਡ ਕਰ ਲਿਆ ਪੌਂਚਿਆਂ ਤੋਂ, ਪੌਂਚੇ ਕਹਿ ਲਓ ਚਾਹੇ ਮੂਹਰੀ ਕਹਿ ਲਓ, ਨੀਚੋਂ ਫੋਲਡ ਕਰ ਲਏ ਦੋਵੇਂ ਆ, ਦੋਵੇਂ ਪੌਂਚਿਆਂ 'ਤੇ ਹੀ ਆਪਾਂ ਸਿਲਾਈ ਲਗਾ ਲਈ, ਫੋਲਡ ਕਰ ਲਿਆ। ਹੁਣ ਆਪਾਂ ਜੀ ਇਲਾਸਟਿਕ ਪਾਵਾਂਗੇ। ਇਲਾਸਟਿਕ ਪਾਉਣ ਦੇ ਲਈ ਸਭ ਤੋਂ ਪਹਿਲਾਂ ਜੀ ਆਪਾਂ ਥੋੜ੍ਹਾ ਥੋੜ੍ਹਾ ਅੱਧਾ ਅੱਧਾ ਇੰਚ ਦਾ ਕੱਪੜਾ ਫੋਲਡ ਕਰਕੇ ਇਸ ਉੱਪਰ ਸਿਲਾਈ ਲਗਾ ਲੈਣੀ ਆ, ਲੇੜ ਮਾਰ ਲੈਣੀ ਹੈਗੀ ਇਸ ਤਰ੍ਹਾਂ। ਇਸ ਤਰ੍ਹਾਂ ਲੇੜ ਮਾਰਨ ਦੇ ਨਾਲ ਕੀ ਹੁੰਦਾ, ਜਦੋਂ ਆਪਾਂ ਇਲਾਸਟਿਕ ਪਾਉਣੇ ਆਂਗੇ ਤਾਂ ਬਹੁਤ ਹੀ ਆਸਾਨੀ ਦੇ ਨਾਲ ਪੈ ਜਾਂਦੀ ਹੈਗੀ, ਕੋਈ ਕੱਪੜੇ 'ਚ ਵਲ ਵਗੈਰਾ ਨਹੀਂ ਪੈਂਦਾ ਹੈਗਾ। ਹੁਣ ਜੀ ਆਪਾਂ ਇਲਾਸਟਿਕ ਨੂੰ ਇਸ ਤਰ੍ਹਾਂ ਜੋੜ ਲੈਣਾ ਗਾ ਇਸ ਉੱਪਰ ਸਿਲਾਈ ਲਗਾ ਕੇ, ਤੇ ਹੁਣ ਇਲਾਸਟਿਕ ਨੂੰ ਆਪਾਂ ਕੱਪੜੇ ਦੇ ਅੰਦਰ ਰੱਖ ਕੇ ਸਿਲਾਈ ਲਗਾਉਣੀ ਆ। ਸਿਲਾਈ ਆਪਾਂ ਇਲਾਸਟਿਕ ਦੇ ਉੱਪਰ ਨਹੀਂ ਲਗਾਉਣੀ ਹੈਗੀ, ਆਪਾਂ ਕੱਪੜੇ ਦੇ ਉੱਪਰ ਹੀ ਲਗਾਉਣੀ ਹੈਗੀ। ਇਸ ਤਰ੍ਹਾਂ ਲਗਾਉਣ ਦੇ ਨਾਲ, ਸਿਲਾਈ ਲਗਾਉਣ ਦੇ ਨਾਲ ਇਲਾਸਟਿਕ ਬਹੁਤ ਹੀ ਆਸਾਨੀ ਦੇ ਨਾਲ ਪੈ ਜਾਂਦੀ ਹੈਗੀ। ਇਸ ਤਰ੍ਹਾਂ ਜੀ ਆਪਾਂ ਇਲਾਸਟਿਕ ਦੇ ਨਾਲ ਨਾਲ ਸਿਲਾਈ ਲਗਾਈ ਜਾਣੀ ਹੈਗੀ, ਇਲਾਸਟਿਕ ਦੇ ਉੱਪਰ ਬਿਲਕੁਲ ਵੀ ਸੂਈ ਨਹੀਂ ਲੈ ਕੇ ਜਾਣੀ ਹੈਗੀ ਆਪਾਂ। ਇਸ ਤਰ੍ਹਾਂ ਜੀ ਇਲਾਸਟਿਕ ਨੂੰ ਆਪਾਂ ਅੱਗੇ ਤੋਂ ਵੀ ਖਿੱਚ ਸਕਦੇ ਹਾਂ ਤੇ ਪਿੱਛੇ ਤੋਂ ਵੀ ਖਿੱਚ ਸਕਦੇ ਹਾਂ। ਖਿੱਚ ਕੇ ਜਿੰਨੀ ਕੁ ਘਟੀ ਜਾਊਗੀ ਪਿੱਛੇ ਵਲ ਪਈ ਜਾਣਗੇ ਤੇ ਇਲਾਸਟਿਕ ਖਿੱਚੀ ਜਾਣੀ ਆ ਆਪਾਂ ਤੇ ਸਿਲਾਈ ਲਗਾਈ ਜਾਣੀ ਹੈਗੀ।
ਆ ਦੇਖੋ ਜੀ, ਆਪਣੀ ਇਸ ਤਰ੍ਹਾਂ ਆਪਾਂ ਇਲਾਸਟਿਕ ਪੈ ਗਈ ਤਕਰੀਬਨ। ਇਸ ਤਰ੍ਹਾਂ ਆਪਾਂ ਕੱਪੜੇ ਨੂੰ ਖਿੱਚੀ ਜਾਣਾਗਾ, ਨਾਲੇ ਇਲਾਸਟਿਕ ਨੂੰ ਖਿੱਚ ਲੈਣੇ ਆ ਤਾਂ ਪਿੱਛੇ ਵਲ ਪਈ ਜਾਣਗੇ ਤੇ ਇਲਾਸਟਿਕ ਚੰਗੀ ਤਰ੍ਹਾਂ ਪੈ ਜੂਗੀ। ਹੁਣ ਆਪਾਂ ਜੀ ਸੈਂਟਰ 'ਚ ਸਿਲਾਈ ਲਗਾਵਾਂਗੇ। ਪਿੱਛੋਂ ਵੀ ਖਿੱਚਣਾਗਾ ਤੇ ਅੱਗੇ ਤੋਂ ਵੀ ਖਿੱਚਣਾਗਾ, ਆਪਾਂ ਆਪਣੇ ਆਪ ਹੀ ਖਿੱਚਣਾਗਾ। ਇਸ ਤਰ੍ਹਾਂ ਇਲਾਸਟਿਕ ਬਹੁਤ ਹੀ ਆਸਾਨੀ ਦੇ ਨਾਲ ਪੈ ਜੂਗੀ। ਜੇ ਤੁਹਾਨੂੰ ਆਪਣਾ ਸਟਿਚ ਕ ਪਲਾਜ਼ੋ ਸਟਿਚ ਕਰਨ ਦਾ ਤਰੀਕਾ ਵਧੀਆ ਲੱਗਿਆ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਆਪਣਾ ਪਲਾਜ਼ੋ ਤਕਰੀਬਨ ਬਣ ਕੇ ਤਿਆਰ ਹੋ ਚੁੱਕਿਆ ਜੀ, ਇਲਾਸਟਿਕ ਵੀ ਪੈ ਗਈ। ਹੁਣ ਆਪਾਂ ਇਸ ਤੁਹਾਨੂੰ ਇਸ ਦੀ ਲੁਕਿੰਗ ਦਿਖਾਉਣੇ ਆ ਇਹ ਵੀ ਕਿੱਦਾਂ ਦਾ ਬਣਿਆ। ਆ ਦੇਖੋ ਜੀ, ਆਪਣਾ ਪਲਾਜ਼ੋ ਬਣ ਕੇ ਤਿਆਰ ਹੋ ਚੁੱਕਿਆ ਹੈਗਾ।